ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਪੂਨੀਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਭਿੰਦੇ ਦੇ ਕੋਲੇ ਆਏ ਆ। ਭਿੰਦੇ ਵੀਰ ਨੂੰ ਜਿਹੜਾ ਦੋਸਤੋ ਤੁਸੀਂ ਮੋਸਟਲੀ ਜਾਣਦੇ ਹੋ, ਬਹੁਤੀਆਂ ਜਿਹੜੀਆਂ ਵੀਡੀਓ ਆ ਪਿੱਛੇ ਜੇ ਆਪਾਂ ਪਾਈਆਂ ਨੇ, ਕੁਝ ਕੁ ਸਮਾਂ ਵੀਰ ਵਿੱਚੋਂ ਗਾਇਬ ਰਿਹਾ। ਉਹ ਕਾਰਨ ਪੁੱਛਾਂਗੇ ਵੀ ਵੀਰ ਕਿੱਥੇ ਰਿਹਾ, ਕਿਉਂਕਿ ਘਰੇ ਜਿਹੜਾ ਦੋਸਤੋ ਫਾਰਮ ਦੇ ਉੱਪਰ ਪਸ਼ੂ ਆਉਂਦੇ ਰਹਿੰਦੇ ਸੀਗੇ ਤੇ ਵਿਕਰੀ ਇੰਨੀ ਕੁ ਜ਼ਿਆਦੀ ਆ ਦੋਸਤੋ, ਪਸ਼ੂ ਬਾਹਰ ਲੱਭਦਾ ਘੱਟ ਆ, ਵਿਕਰੀ ਜ਼ਿਆਦੀ ਆ। ਜਿੰਨੇ ਪਸ਼ੂ ਵੀ ਆ ਸਮੇਂ-ਸਮੇਂ ਦੇ ਨਾਲ ਆਉਂਦੇ ਆ ਘਰੇ, ਉਹ ਜਿਹੜੇ ਆ ਟਾਈਮ ਟੂ ਟਾਈਮ ਜਿਹੜੇ ਆ ਸੇਲ ਹੁੰਦੇ ਰਹਿੰਦੇ ਸੀਗੇ। ਠੀਕ ਆ, ਅੱਜ ਵੀ ਤਕਰੀਬਨ ਜਿਹੜੇ ਆ ਦੋਸਤੋ ਨਗ ਘੱਟੋ ਘੱਟ 5-7 ਸੀਗੇ, ਜਿਨ੍ਹਾਂ ਦੇ ਵਿੱਚੋਂ 2-4 ਨਗ ਮਾਰਨਿੰਗ ਸੁਬਾਹ ਦੇ ਵਿਕ ਚੁੱਕੇ ਆ। ਫਿਲਹਾਲ ਜਿਹੜੇ ਤਿੰਨ ਬਿਲਕੁਲ ਪਸ਼ੂ ਹੈਗੇ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਵਿਕਰੀ ਦੇ ਲਈ ਅਵੇਲੇਬਲ ਨੇ, ਵਿਕਾਊ ਨੇ, ਜਿਨ੍ਹਾਂ ਦੇ ਵਿੱਚੋਂ ਅੱਜ ਤੁਹਾਨੂੰ ਆਪਾਂ ਦੋ ਮੱਝਾਂ ਦਿਖਾਵਾਂਗੇ। ਇੱਕ ਤਾਂ ਤਾਜ਼ੀ ਸੂਈ ਆ, ਇੱਕ ਬਿਲਕੁਲ ਗੱਭਣ ਆ, ਇੱਕ ਵਹਿੜ ਵੀ ਜਿਹੜੀ ਆ ਦੋਸਤੋ ਤਾਜ਼ੀ ਸੂਈ ਆ। ਪੂਰੀ ਗੱਲਬਾਤ ਆਪਾਂ ਵੀਰ ਭਿੰਦੇ ਦੇ ਨਾਲ ਕਰ ਲਾਂਗੇ। ਅੱਜ 5 ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ, ਸ਼ਾਮ ਦੇ 5 ਵਜੇ ਦਾ ਜਿਹੜਾ ਸਮਾਂ ਹੈਗਾ। ਠੀਕ ਆ ਜੀ। ਤੇ ਭਿੰਦੇ ਵੀਰ ਕੋਲ ਬਹੁਤੇ ਵੀਰ ਜਿਹੜੇ ਦੋਸਤੋ ਪੰਜਾਬ ਦੇ ਵਿੱਚੋਂ ਤੇ ਆਊਟ ਆਫ ਸਟੇਟ ਤੋਂ ਵੀ ਜਿਹੜੇ ਵੀਰ ਨੇ ਕਾਫੀ ਨਾਲ ਜੁੜੇ ਆ ਤੇ ਪਸ਼ੂ ਜਿਹੜੇ ਆ ਲੈ ਕੇ ਜਾਂਦੇ ਰਹਿੰਦੇ ਆ। ਤੇ ਪਸ਼ੂ ਅੱਜ ਪੁੱਛਦੇ ਆ ਕੀ ਸਮਾਚਾਰ ਇਹਨਾਂ ਪਸ਼ੂਆਂ ਦਾ, ਤੇ ਜਿਹੜਾ ਵੀ ਤੁਹਾਨੂੰ ਖਾਸ ਤੌਰ ਤੇ ਐਨੀਮਲ ਚੰਗਾ ਲੱਗੂਗਾ, ਪਸੰਦ ਆਊਗਾ, ਉਹਦੀ ਚੁਆਈ ਆ ਇੱਕ ਟਾਈਮ ਦੀ, ਦੋ ਟਾਈਮ ਦੀ, ਘਰ ਵਿਜ਼ਿਟ ਕਰਕੇ ਹਰ ਵਾਰ ਦੀ ਤਰ੍ਹਾਂ ਆਪਾਂ ਕਹਿੰਦੇ ਆ ਜ਼ਰੂਰ ਪਹਿਲੇ ਵੀਡੀਓ ਦੇ ਵਿੱਚ ਜ਼ਰੂਰ ਕਰ ਲਿਓ। ਠੀਕ ਆ, ਇੱਕ ਤਾਜ਼ੀ ਆ ਦੋਸਤੋ ਜਿਹੜੀ ਅੱਗੇ ਬਿਲਕੁਲ ਗੱਭਣ ਆ, ਤਿਆਰੀ ਦੇ ਵਿੱਚ ਆ, ਵੀ ਸਮਾਂ ਹਜੇ ਹੋ ਸਕਦਾ ਵੀ ਕੋਈ ਹਫ਼ਤਾ ਖੰਡ ਲੈ ਜੇ। ਪੂਰੀ ਗੱਲਬਾਤ ਕਰਦੇ ਆ, ਨਾਲ ਮਿਲਾਉਂਦੇ ਆ ਭਿੰਦੇ ਵੀਰ ਦੇ ਨਾਲ ਵੀ ਕਾਫੀ ਟਾਈਮ ਪਹਿਲਾਂ ਜਿਹੜਾ ਦੋਸਤੋ ਵੀਰ ਮੈਨੂੰ ਉਹਦੇ ਦਰਸ਼ਨ ਮੇਲੇ ਕਾਫੀ ਵੀਰ ਉਹਨਾਂ ਦੇ ਮਹੀਨਾ 2 ਮਹੀਨੇ ਹੋ ਗਏ ਹੋਏ ਨੇ ਕਿਸੇ ਨੂੰ, ਤੇ ਕਰਾਉਣੇ ਅੱਜ। ਸਭ ਤੋਂ ਪਹਿਲਾਂ ਵੀਰ ਭਿੰਦੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜਵੀਰ, ਸਤਿ ਸ੍ਰੀ ਅਕਾਲ ਜੀ।
ਠੀਕ,
ਬਾਕੀ ਸਭ ਭੈਣ ਭਰਾਵਾਂ ਜੋ ਆਪਣਾ ਚੈਨਲ ਵੇਖਣ ਦਾ ਆ, ਸਾਰੇ ਮੇਰੇ ਵੀਰ ਭਰਾ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਰਾ। ਤੇ ਜੋਬਨ ਭਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਤੇ ਛੋਟੇ ਵੀਰ ਸਤਿ ਸ੍ਰੀ ਅਕਾਲ ਤੁਹਾਨੂੰ ਵੀ। ਠੀਕ ਆ, ਤੇ ਭਿੰਦੇ ਵੀਰ ਸਮਾਂ ਵਿੱਚ ਕਾਫੀ ਅੰਤਰ ਜਿਹਾ ਗੈਪ ਪੈ ਗਿਆ, ਕਿੱਥੇ ਰਹਿ ਗਏ ਸੀ?
ਇਹਦਾ ਵੀਰ ਜੀ ਇੱਕ ਨਾ ਰਾਜਵੀਰ ਆਪਣੇ ਇੱਕ ਤਾਂ ਪ੍ਰੋਗਰਾਮ ਸੀ ਤੇ ਇੱਕ ਇੱਥੇ ਮੇਲਾ ਸੀ ਆਪਣੇ, ਤੇ ਇੱਕ ਨਾ ਥੋੜਾ ਜਿਹਾ ਡੰਗਰ ਗਏ ਘਾਟ ਅੱਗੇ ਨੂੰ।
ਹਾਂਜੀ,
ਡੰਗਰ ਇਸ ਤਰ੍ਹਾਂ ਹੀ ਹੁਣ ਤੁਹਾਡੇ ਬੈਠੇ ਹੋ ਗਾਹਕ ਬੈਠੇ ਸੀ, ਤੇ ਇਸ ਤਰ੍ਹਾਂ ਭੈਣ ਭਰਾ ਇੱਕ ਅੱਧਾ ਮੰਨ ਲਓ ਜੇ ਡੰਗਰ ਆਉਂਦਾ ਤਾਂ ਭੈਣ ਭਰਾ ਇਸ ਤਰ੍ਹਾਂ ਹੀ ਲੈ ਜਾਂਦੇ ਰਹੇ ਆ ਜੀ।
ਬਿਲਕੁਲ ਜੀ ਬਿਲਕੁਲ, ਲੈ ਜਾਂਦੇ ਆ
ਤੇ ਡੰਗਰ ਇਕੱਠੇ ਨਹੀਂ ਹੋਏ ਜੀ। ਡੰਗਰ ਜਦ ਨੇ ਦੋ ਤਿੰਨਾਂ ਨੇ ਇਕੱਠੇ ਹੋਣ ਤੇ ਦੋ ਤਿੰਨ ਹੁੰਦੇ ਨੇ ਜੀ।
ਜੀ। ਜੀ
ਆਹ ਹੁਣ ਵੀ ਸਵੇਰ ਦੇ ਡੰਗਰ ਪੰਜ ਨਾਗ ਸੀ ਤੇ ਜਿਹਦੇ ਵਿੱਚੋਂ ਤਿੰਨ ਰਹਿ ਗਈਆਂ, ਦੋ ਫਿਰ ਵੀ ਵੇਚੀਆਂ।
ਬਿਲਕੁਲ
ਤੇ ਇਹ ਵੀ ਤੁਹਾਡੇ ਆਉਂਦਾ ਗਾਹਕ ਬੈਠੇ, ਇਸੇ ਕਰਕੇ ਫਿਰ ਤਾਂ ਕਰਕੇ ਫਿਰ ਵੀਡੀਓ ਵਾੜਾ ਦਾ ਜ਼ਿਆਦਾ ਤਾਂ ਨਹੀਂ ਪਾਈ ਗਈ।
ਸਹੀ ਆ, ਬਿਲਕੁਲ ਜੀ ਬਿਲਕੁਲ।
ਹਾਂਜੀ
ਚਲੋ ਕੋਈ ਗੱਲ ਨਹੀਂ ਜੀ, ਉਹ ਦੇਰ ਆ ਜਾਂਦੇ ਦਰੁਸਤ ਆਏ।
ਹਾਂਜੀ ਹਾਂਜੀ।
ਤੇ
ਬਾਕੀ ਤੁਹਾਡੇ ਚੈਨਲ ਦਾ ਮਾਲਕ ਦੀ ਕਿਰਪਾ, ਬਹੁਤ ਭੈਣ ਭਰਾ ਜੁੜੇ ਆ, ਤੇ ਜੁੜਨ ਦੇ ਕਾਰਨ ਇਸ ਤਰ੍ਹਾਂ ਫੋਨ ਨੰਬਰ ਸਾਰਿਆਂ ਦਿੱਤੇ, ਆਉਂਦੇ ਹੀ ਮਗਰੋਂ ਵੀਡੀਓ ਪਾ ਕੇ ਪਹਿਲਾਂ ਚਲੇ ਜਾਂਦੇ ਜੀ, ਤਾਂ ਕਰਕੇ।
ਹਾਂਜੀ ਹਾਂਜੀ ਹਾਂਜੀ, ਚਲੇ ਜਾਂਦੇ। ਠੀਕ ਆ, ਚਲੋ ਬਹੁਤ ਵਧੀਆ ਗੱਲ ਆ ਭਿੰਦਾ ਵੀਰ।
ਹਾਂਜੀ
ਇੱਕ ਵਾਰੀ ਜਿਹੜਾ ਦੋਸਤੋ ਫੇਰ ਆਪਣੇ ਸਾਹਮਣੇ ਆ, ਕਿਉਂਕਿ ਜਿਹੜੇ ਵੀਰ ਸਦਾ ਆਪਣੇ ਨਾਲ ਜੁੜੇ ਆ ਉਹ ਜੁੜੇ ਆ। ਬਾਕੀ ਇੰਨਾ ਫਰਕ ਪੈ ਜਾਂਦਾ ਵੀ ਪਸ਼ੂ ਜਿਹੜੇ ਮੈਂ ਪਹਿਲਾਂ ਜ਼ਿਕਰ ਕਰਤਾ ਸੀ, ਆਈ ਚਲਾਈ ਚੱਲੀ ਜਾਂਦੀ ਆ, ਪਸ਼ੂ ਇੱਕ ਦੋ ਆਏ ਅੱਡੇ ਤੇ ਟਿਕਾਣੇ ਤੇ ਚਲੇ ਗਏ, ਵਿਕ ਗਏ, ਨਵੇਂ ਆ ਗਏ। ਠੀਕ ਆ, ਇਸੇ ਤਰ੍ਹਾਂ ਜਿਹੜੀ ਰੂਟੀਨ ਚੱਲਦੀ ਰਹਿੰਦੀ ਆ। ਤੇ ਭਿੰਦੇ ਵੀਰ ਅੱਜ ਤਿੰਨ ਪਸ਼ੂ ਆਪਣੇ ਕੋਲ, ਤਾਂ ਪਹਿਲੇ ਨੰਬਰ ਇਸ ਵੈੜ ਤੋਂ ਕਰੀਏ ਸਟਾਰਟ ਜੀ।
ਹਾਂਜੀ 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 ਹਾਂਜੀ।
ਇਹਦੀ ਕੀ ਵੀਰ ਜੀ ਡਿਟੇਲ ਆ ਹੁਣ?
ਇਹ ਵੀਰ ਜੀ ਦੂਸਰਾ ਸੂਆ ਸੂਈ ਆ।
ਹਾਂਜੀ।
ਅੱਜ ਜਿਉਂ ਸੱਤਵਾਂ ਦਿਨ ਸੂਈ ਨੂੰ ਆ ਜੀ।
ਠੀਕ ਹੈ ਜੀ।
ਤੇ ਦੁੱਧ ਲਾ ਲਓ, ਬੌਲੀ ਲਾ ਲਓ, ਸੱਤਵਾਂ ਦਿਨ ਸੂਈ ਨੂੰ ਆ ਤੇ 18 ਕਿਲੋ ਤਿਆਰ ਆ ਜੀ ਇਹ ਥੱਲੇ।
ਹਾਂਜੀ, 18 ਕਿਲੋ।
ਹਾਂਜੀ ਹਾਂਜੀ, ਸੂਆ ਦੂਸਰਾ ਜੀ।
ਸੂਆ ਦੂਜਾ ਹੈ ਜੀ, ਅੱਠਵਾਂ ਸੱਤਵਾਂ ਦਿਨ ਹੀ ਅੱਜ,
ਹਾਂਜੀ, ਇਹ 31 ਨੂੰ, 31 ਮਾਰਚ ਨੂੰ ਸੂਈ ਆ ਜੀ ਅੱਜ।
31 ਮਾਰਚ ਨੂੰ, ਅੱਜ ਪੰਜਵੇਂ ਛੇਵੇਂ ਦਿਨ ਦੇ ਵਿੱਚ ਆਪਾਂ।
ਹਾਂਜੀ, ਪੰਜਵੇਂ ਛੇਵੇਂ ਦਿਨ ਦੇ ਵਿੱਚ ਆ ਜੀ, 18 ਕਿਲੋ ਤਿਆਰ ਆ ਜੀ।
ਮਗਰ ਮਗਰ ਬੱਚਾ ਕੀ ਹੈ ਜੀ?
ਵੱਛਾ ਜੀ ਮਗਰ।
ਬੱਚਾ।
ਹਾਂਜੀ,
ਠੀਕ ਆ ਜੀ, ਮੇਲ ਕਾਫ ਆ ਦੋਸਤੋ, ਬਰਾਊਨ ਜਿਹੜਾ ਵਾਈਟ ਦਾ ਤੁਸੀਂ ਡੱਬ ਵੇਖ ਸਕਦੇ ਹੋ, ਮਗਰ ਬੱਚਾ ਬੱਚਾ। ਠੀਕ ਆ, ਛੇਵੇਂ ਦਿਨ ਦੇ ਦੌਰਾਨ ਤੁਸੀਂ ਮੰਨ ਲਓ ਅੱਜ ਬੇਸ਼ੱਕ ਤੇ 18 ਲੀਟਰ ਜਿਹੜਾ ਦੋਸਤੋ ਤਕਰੀਬਨ ਹੁਣ ਤੁਸੀਂ ਦੁੱਧ ਤੇ ਸਮਝ ਸਕਦੇ ਹੋ ਕਿ ਪੰਜਵੇਂ ਛੇਵੇਂ ਦਿਨਾਂ ਦੇ ਦੌਰਾਨ ਜਿਹੜਾ ਦੁੱਧ ਹੀ ਹੈਗਾ। ਠੀਕ ਆ, ਤੇ 18 ਕੁ ਲੀਟਰ ਦੀ ਜਿਹੜੀ ਮਿਲਕ ਦੀ ਹੁਣ ਅੱਜ ਦੇ ਸਮੇਂ ਜਿਹੜੀ ਕਪੈਸਿਟੀ ਅੱਜ ਜਿਹੜਾ ਬਿਲਕੁਲ ਥੱਲੇ ਹਾਜ਼ਰ ਹੈਗਾ। ਠੀਕ ਹੈ ਜੀ, ਤੇ ਥਣ ਜਿਹੜਾ ਬਿਲਕੁਲ ਵੇਖੋਗੇ ਦੋਸਤੋ, ਸਾਈਜ਼ ਮੋਟਾ ਗੋਲ ਥਣ ਆ ਤੇ ਆਹ ਸਪੇਸ ਆ, ਆਹ ਗੈਪ ਆ। ਬਾਕੀ ਮੈਂ ਤੁਹਾਨੂੰ ਖੋਲ ਕੇ ਤੋੜ ਕੇ ਇੱਕ ਵਾਰੀ ਤਸੱਲੀ ਦੇ ਨਾਲ ਦਿਖਾਊਂਗਾ, ਜਿਹਦੇ ਵਿੱਚ ਤੁਹਾਨੂੰ ਪ੍ਰੋਪਰ ਹਵਾਨਾ ਜਿਹੜਾ ਵੇਖਣ ਦੇ ਵਿੱਚ ਨਜ਼ਰ ਆਊਗਾ। ਤੇ ਕੱਦ ਕਾਠ ਜਿਹੜਾ ਦੋਸਤੋ ਉੱਚਾ ਕੱਦ ਕਾਠ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਖੋਲ੍ਹ ਕੇ ਜੋਬਨ ਵੀਰ ਖੋਲ੍ਹ ਕੇ ਦਿਖਾਈਏ। ਬਾਕੀ ਚਵਾਈ ਭਿੰਦੇ ਵੀਰ ਬਹੁਤ ਵਧੀਆ ਚੰਗੀ ਲੱਗੀ ਆ।
ਬਹੁਤ ਵਧੀਆ। ਬਾਕੀ ਵੀਰ ਜੀ ਇਹ ਗੱਲ ਆ ਵੀ ਅੱਜ ਸਵੇਰੇ 7, 7:30 ਤੁਹਾਨੂੰ ਫੋਨ ਕੀਤਾ ਨਾ, ਗਊ ਇੱਕ ਲਈ ਆ, ਅੱਜ ਹੀ ਚੋਗੇ 7, 7:30 ਚਵਾਈ ਕਰਕੇ ਫਿਰ ਲੈ ਕੇ ਆਂਦੀ ਆ ਜੀ।
ਹਾਂਜੀ ਹਾਂਜੀ, ਓਕੇ ਜੀ।
ਉੱਦਾਂ ਆਪਾਂ ਮੰਨ ਲਓ ਵੀ ਡੰਗਰ 5 ਵਜੇ ਚਵਾਈ ਕਰ ਲੈਂਦੇ ਆ, ਇਹਦੀ 7:30 ਦੀ ਚਵਾਈ ਹੋਈ ਆ ਜੀ ਅੱਜ।
ਹਾਂਜੀ, ਮਤਲਬ ਕਿ ਜਦੋਂ ਸੁਬਾਹ ਲੈ ਕੇ ਆਂਦੀ ਥੋੜੀ ਲੇਟ ਚਵਾਈ ਕੀਤੀ ਹੈ।
ਆ ਸਵੇਰੇ ਤੁਹਾਨੂੰ ਫੋਨ ਕੀਤਾ ਹੈ ਨਾ ਵੀ ਵੀਰ ਜੀ ਤੁਸੀਂ ਸ਼ਾਮਾਂ ਦੇ ਟਾਈਮ ਆ ਜਾਓ, ਜੇ ਇੱਕ ਗਊ ਲਈ ਆ ਨਾਲ ਤੇ ਇਹਨਾਂ ਦੀ ਐਡ ਪੈ ਜਾਊਗੀ ਜੀ।
ਹਾਂ, ਸਵੇਰੇ ਮਾਰਨਿੰਗ। ਹਾਂਜੀ ਹਾਂਜੀ ਹਾਂਜੀ,
ਇਹ ਅੱਜ 7:30 ਦੀ ਚਵਾਈ ਹੋਈ ਹੈ।
ਠੀਕ ਆ। ਬਾਕੀ ਆਹ ਜਿਹੜੀ ਦੋਸਤੋ ਮੂੰਹ ਮੱਥੇ ਦੀ ਫੇਸ ਕੁਆਲਿਟੀ ਆ, ਆਹ ਦੇਖ ਸਕਦੇ ਹੋ, ਪੂਰੀ ਵੱਡੇ ਕੱਦ ਕਾਠ ਦੇ ਵਿੱਚ ਵਹਿੜ ਆ। ਠੀਕ ਆ, ਤੇ ਬਿਲਕੁਲ ਭਰਮਾ ਪਿੰਡਾ ਹੈਗਾ, ਸਰੀਰ ਭਾਰਾ ਹੈਗਾ, ਵਜਨ ਵਾਲੀ ਆ ਪੂਰੀ। ਤੇ ਖੋਲ ਤੋਰੋ ਵੀਰ ਜੀ, ਤੋਰੋ, ਆਹ ਕਰੋ ਚੈੱਕ ਜੀ। ਠੀਕ ਆ, ਬੋਡੀ weight ਪੂਰਾ ਹੈਗਾ, ਭਾਰੀ ਆ ਸਰੀਰ ਪੱਖੋਂ ਵੀ ਜੇਕਰ ਆਪਾਂ ਦੇਖੀਏ ਤੇ ਭਾਰੇ ਸਰੀਰ ਵਜਨ ਵਾਲੀ ਆ। ਆਹ ਦੇਖੋ ਜੀ। ਠੀਕ ਆ, ਥਣ ਲੇਵਾ ਚੰਗਾ। ਬਾਕੀ ਥੋੜੀ ਜਿਹੀ ਕੱਲ ਜਿਹੜੀ ਦੋਸਤੋ ਅੱਜ ਮਾਰਨਿੰਗ ਸੁਬਾਹ ਲੇਟ ਸੌਦਾ ਵੀਰਾਂ ਦਾ ਵੀ ਹੋਇਆ ਵੀ ਤਕਰੀਬਨ ਆਪਾਂ ਘਰੇ ਲੈ ਕੇ ਆਏ ਆ, ਤੇ ਚਵਾਈ ਜਿਹੜੀ ਆ 7 ਕੁ ਵਜੇ ਜਿਹੜੀ ਆ ਮਾਰਨਿੰਗ ਹੋਈ ਆ। ਠੀਕ ਆ, ਤੇ ਹੁਣ ਤਕਰੀਬਨ 5 ਕੁ ਵਜੇ ਦਾ ਸਮਾਂ ਹੈਗਾ ਸ਼ਾਮ ਦਾ। ਆਹ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਜਿਹੜੇ ਆ ਆਹ ਥਣ ਦੇਖ ਸਕਦੇ ਹੋ। ਠੀਕ ਆ, ਬਾਕੀ ਭਿੰਦੇ ਵੀਰ ਬਰਾਬਰੂ ਚੰਗਾ ਥਣਾਂ ਦਾ?
ਪੂਰਾ ਜੀ ਪੂਰਾ।
ਠੀਕ ਆ।
ਐ ਪੂਰਾ ਵਰਾ ਪੋਲੀ ਰੂ ਵਰਗੀ ਆ ਜੀ।
ਪੋਲੀ ਆ।
ਹਾਂ, ਚਵਾ ਬਿਲਕੁਲ ਥਣ ਤੋਂ ਮੋਟੇ ਕਰ ਜਾਂਦੀ ਆ ਪਸ਼ੂ ਦੇ ਜੀ।
ਠੀਕ ਆ।
ਚਵਾ 'ਚ ਨਹੀਂ ਕੋਈ ਸ਼ੱਕ ਹੈਗਾ ਪੂਰਾ ਜਿੰਨਾ ਵੀ।
ਠੀਕ ਆ। ਅੱਛਾ, ਤੇ ਮੁੱਲ ਵੀਰ ਕਿੰਨਾ ਲੈਦੇ ਆ?
ਮੁੱਲ ਵੀਰ ਜੀ ਦੇਣ ਲੈਣਾ 57,000 ਰੁਪਈਆ ਜੀ।
57।
ਬਾਕੀ ਵਹਿੜ ਦੁੱਧ ਚਵਾਊਗੀ 24-25 ਕਿਲੋ।
ਠੀਕ ਆ।
ਹਾਜ਼ਰ ਜਿਹੜਾ 18 ਕਿਲੋ ਦੁੱਧ ਜਿਹੜਾ ਨੈਟ ਤਿਆਰ ਆ, 6ਵੇਂ ਦਿਨ ਦੇ ਥੱਲੇ ਸੂਈ ਥੱਲੇ ਜੀ।
ਠੀਕ ਹੈ ਜੀ।
24-25 ਕਿਲੋ, 57,000 ਚੋਂ ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ।
ਹਾਂਜੀ।
57,000 ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ ਤੇ ਵੀਰਾਂ ਦਾ ਵੀ 20 ਤੋਂ ਪਲੱਸ 20-25 ਲੀਟਰ ਜਿਹੜੀ ਆ ਸੇਵਾ ਜਿਹੜੀ ਆ ਦੋਸਤੋ ਅੱਗੇ ਜਿਹੜਾ ਵੀਰ ਕਰੂਗਾ ਵੀ ਤਕਰੀਬਨ 20 ਤੋਂ 25 ਲੀਟਰ ਦੀ ਜਿਹੜੀ ਸੰਭਾਵਨਾ ਪੂਰੀ ਆ। ਅੱਜ ਛੇਵੇਂ ਦਿਨ ਦੇ ਦੌਰਾਨ 18 ਲੀਟਰ ਦੀ ਆ। ਤਸੱਲੀ ਤੁਸੀਂ ਕਰਨੀ ਆ ਚੁਵਾਈ ਕਰਕੇ। ਜਿਸ ਘਰ ਤੋਂ ਵੀ ਆਪਾਂ ਜਿਸ ਵੀ ਭੈਣ ਭਰਾ ਦੀ ਵੀਡੀਓ ਪਾਉਣੇ ਆ, ਚੁਵਾਈ ਕਰਕੇ ਤਸੱਲੀ ਆ ਜਿਹੜੇ ਵੀਰ ਨੇ ਖਰੀਦਦਾਰ ਨੇ ਖਰੀਦਣੀ ਆ, ਉਹ ਤੁਸੀਂ ਆਪ ਕਰਨੀ ਆ। ਇਸ ਤੋਂ ਬਾਅਦ ਅਗਲੀ ਜਿਹੜੀ ਨੈਕਸਟ ਅਗਲੇ ਬੰਨੇ ਆਪਾਂ ਤੁਹਾਨੂੰ ਮੱਝ ਦਿਖਾਉਣੇ ਆ ਦੋਸਤੋ, ਸੂਈ ਆ, ਤਾਜ਼ੀ ਸੂਈ ਆ। ਪੁੱਛ ਲਾਂਗੇ ਕੀ ਡਿਟੇਲ ਆ। ਉਸ ਤੋਂ ਪਹਿਲਾਂ ਜਿਹੜੀ ਇੱਕ ਵਾਰੀ ਫੇਸ ਕੁਆਲਿਟੀ ਦੇਖ ਲਓ ਜੀ। ਠੀਕ ਹੈ ਜੀ। ਆਹ ਜਿਹੜਾ ਮੂੰਹ ਮੱਥੇ ਤੋਂ ਤੁਸੀਂ ਵੇਖ ਸਕਦੇ ਹੋ, ਸਿੰਗਾਂ ਦੀ ਬਣਤਰ, ਠੀਕ ਹੈ ਜੀ। ਤੇ ਹਾਈਟ ਜਿਹੜੀ ਆ ਮੀਡੀਅਮ ਹਾਈਟ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ ਵੀ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਮੀਡੀਅਮ ਜੀ ਹਾਈਟ ਆ ਇਸ ਮੱਝ ਦੀ। ਤੇ ਆਹ ਦੇਖੋ ਜੀ ਥਣ ਦੇ ਵਾ। ਠੀਕ ਹੈ ਜੀ। ਅੱਛਾ ਭਿੰਦੇ ਵੀਰ, ਇਹਦੀ ਕੀ ਡਿਟੇਲ ਆ ਮੱਝ ਦੀ?
ਇਹ ਵੀਰ ਜੀ ਦੂਸਰਾ ਸੂਆ ਸੂਈ ਆ।
ਹਾਂਜੀ।
ਅੱਜ ਨੂੰ 15 ਤੋਂ 20 ਦਿਨ ਹੋਏ ਸੂਈ ਨੂੰ ਜੀ।
ਅੱਛਾ, 15 ਤੋਂ 20 ਦਿਨ।
15 ਤੋਂ 20 ਦਿਨ ਹੋ ਗਏ ਆ ਜੀ।
ਠੀਕ ਹੈ।
ਤੇ ਦੁੱਧ ਇੱਥੇ 10 ਕਿਲੋ ਠੰਡਾ ਹੈਗਾ ਜੀ।
10 ਕਿਲੋ ਹੈ ਜੀ।
ਹਾਂਜੀ, 10 ਕਿਲੋ ਠੰਡਾ ਹੈਗਾ।
ਠੀਕ ਹੈ। ਬੱਚਾ ਮਗਰ ਕੱਟਾ ਜੀ?
ਬੱਚਾ ਮਗਰ ਕੱਟਾ ਜੀ।
ਠੀਕ ਹੈ ਜੀ।
ਹਾਂਜੀ।
ਬੱਚਾ ਮਗਰ ਕੱਟਾ ਤੇ ਠੰਡਾ ਕਰਕੇ ਮਤਲਬ ਕਿ 10 ਕਿਲੋ ਹੋਊਗਾ ਜੀ?
ਵਧੀਆ ਠੰਡਾ ਕਰਕੇ ਜੀ। ਵਿਖਾਵਾ ਤਾਂ ਤੁਸੀਂ ਵੇਖ ਹੀ ਲੈਣਾ, ਤੁਰਦੀ ਤੇ ਵਿਖਾਵਾ 11 12 ਵਾਲਾ, ਪਰ ਠੰਡਾ 10 ਕਿਲੋ ਹੈਗਾ ਜੀ।
ਹਾਂਜੀ। ਠੀਕ ਆ। ਤੇ ਦਿਨ ਕਿੰਨੇ ਤੁਸੀਂ ਕਨਫਰਮ ਕਰਾਇਓ ਜੀ?
ਦਿਨ ਇਹਦਾ ਜੀ 15 ਲਾ ਲਓ, 18 ਲਾ ਲਓ, 20 ਤੋਂ ਥੱਲੇ ਥੱਲੇ ਆ ਜੀ।
ਠੀਕ ਆ ਜੀ।
ਹਾਂਜੀ।
20 ਦਿਨਾਂ ਤੋਂ ਥੱਲੇ ਥੱਲੇ ਤੁਸੀਂ ਜਿਹੜਾ ਦੋਸਤੋ ਨੋਟ ਕਰ ਸਕਦੇ ਹੋ, ਕਾਊਂਟ ਕਰ ਲਿਓ। ਆਹ ਮਗਰ ਮੇਲ ਕਾਫ ਆ, ਬਿਲਕੁਲ ਤੁਸੀਂ ਵੇਖ ਸਕਦੇ ਹੋ ਨੀਲੀ ਦਾ ਮਗਰ ਕੱਟਾ, ਠੀਕ ਆ ਜੀ। ਆਹ ਕਰੋ ਚੈੱਕ, ਠੀਕ ਆ, ਬੋਲਾ ਮਗਰ ਕੱਟਾ। ਤੇ ਮੱਝ ਆਪਾਂ ਜਿਹੜੀ ਤੁਹਾਨੂੰ ਖੋਲ ਕੇ ਤੋਰ ਕੇ ਦਿਖਾ ਦਿੰਦੇ ਆ। ਦੂਜਾ ਸੂਆ ਵੀਰ ਕਹਿੰਦਾ, ਠੀਕ ਆ ਜੀ। ਤੇ ਬਾਕੀ ਤੁਸੀਂ ਆਪਦੀ ਸਮਝ ਨਾਲ ਦੂਜਾ ਮੰਨ ਲਓ, ਤੀਜਾ ਮੰਨ ਲਓ, ਕਿਉਂਕਿ ਜਿਹੜਾ ਅੱਗੋਂ ਦੱਸ ਦਿੰਦੇ ਆ ਮਾਲਕ ਜਿੱਥੋਂ ਵੀਰ ਲੈਂਦੇ ਆ ਵਪਾਰੀ ਵੀਰ, ਜੋ ਅੱਗੋਂ ਮਾਲਕ ਕਹਿੰਦੇ ਆ ਦੋਸਤੋ ਉਹ ਕਹਿਣਾ ਪੈਂਦਾ। ਬਾਕੀ ਤੁਸੀਂ ਤੀਜਾ ਮੰਨ ਸਕਦੇ ਹੋ ਜਾਂ ਦੂਜਾ ਮੰਨ ਕੇ ਲੈ ਕੇ ਜਾ ਸਕਦੇ ਹੋ। ਖੋਲ੍ਹ ਕੇ ਵੀਰ ਦਿਖਾਓ।
ਖਾਟ।
ਠੀਕ ਆ। ਵਖਾਲਾ ਜਿਹੜਾ ਦੋਸਤੋ 12 ਕੁ ਲੀਟਰ ਦਾ ਨਾਰਮਲੀ ਵੀਰਾਂ ਨੂੰ ਸਮਝ ਆ ਜਾਊਗਾ। ਤੇ ਜਿਹੜਾ ਤੁਸੀਂ ਭਾਂਡੇ ਜਾਂ ਬਾਲਟੀ 'ਚ ਆਪਾਂ ਕਹਿ ਲਈਏ ਪੈਂਦਾ ਕਰਨਾ, ਉਹ ਘੱਟੋ ਘੱਟ ਵੀ 10 ਕਿਲੋ ਤੁਸੀਂ ਚੁਵਾਈ ਕਰ ਸਕਦੇ ਹੋ।
ਜਾਂਦੇ ਕੋਈ।
ਆਹ ਦੇਖੋ ਜੀ, ਠੀਕ ਆ। ਤੇ ਬਿਲਕੁਲ ਪਿੰਡੇ ਬਾਈ ਜਿਹੜੀ ਦੋਸਤੋ ਹੈ ਹਾਈਟ ਜਿਹੜੀ ਮੀਡੀਅਮ ਆ, ਸਰੀਰ ਜਿਹੜਾ ਭਾਰਾ ਹੈਗਾ, ਪੇਟ ਪੂਟ ਭਾਰਾ, ਪੂਰਾ ਸਰੀਰ ਭਾਰਾ, ਠੀਕ ਆ। ਥਣ ਤੁਹਾਨੂੰ ਬਿਲਕੁਲ ਜਿਹੜਾ ਦੋਸਤੋ ਮੁੱਠੀ ਦਾ ਥਣ ਆ। ਤੇ ਠੀਕ ਹੈ ਜੀ। ਆਹ ਕਰੋ ਬਹਿਣੀ ਵਾਲੇ ਪਾਸੇ ਤੋਂ ਚੈੱਕ ਜੀ। ਠੀਕ ਆ ਭਿੰਦੇ ਵੀਰੇ, ਕਿੰਨੀ ਡਿਮਾਂਡ ਫਿਰ ਇਸ ਮੱਝ ਦੀ?
ਇਹਦੀ ਵੀਰ ਜੀ ਹਾਂ ਨਾ ਜੀ 67,000 ਰੁਪਈਆ ਜੀ।
67,000।
ਹਾਂਜੀ, ਵਿੱਚੋਂ ਮਾਣ ਤਾਨ ਕਰ ਦਿਆਂਗੇ ਭੈਣ ਭਰਾ ਦਾ।
ਠੀਕ ਆ ਜੀ।
ਹਾਂਜੀ।
67,000 ਜਿਹੜਾ ਦੋਸਤੋ ਡਿਮਾਂਡ ਆ, ਮੁੱਲ ਆ, ਠੀਕ ਆ ਜੀ। ਬਾਕੀ ਵਿੱਚੋਂ ਮਾਣ ਤਾਣ ਵੀਰਾਂ ਦਾ ਵੀ ਜ਼ਰੂਰ ਕੀਤਾ ਜਾਊਗਾ ਨਾ, ਕੋਈ ਫਿਕਸ ਪ੍ਰਾਈਸ ਨਹੀਂ ਗਾ। ਵਿੱਚੋਂ ਛੋਟ ਜਿਹੜੀ ਆ ਉਹ ਦੂਰੋਂ ਨੇੜਿਓਂ ਜਿਹੜਾ ਵੀਰ ਕੋਈ ਚੱਲ ਕੇ ਆਉਂਦਾ ਉਹਦੀ ਜ਼ਰੂਰ ਕੀਤੀ ਜਾਊਗੀ, ਠੀਕ ਆ। ਇਹ ਖਰੀ ਆ ਬਿਲਕੁਲ, ਪੱਧਰ ਲੇਵਾ ਹੈਗਾ, ਥਣ ਥੁਣ ਦਾ ਸਾਈਜ਼ ਚੰਗਾ ਬਰਾਬਰ ਆ, ਚੌਂ ਥਣ ਜਿਹੜੇ ਬਰਾਬਰ ਹੈਗੇ ਆ। ਇਸ ਤੋਂ ਬਾਅਦ ਭਿੰਦੇ ਵੀਰ ਅਗਲੀ ਮੱਝ ਸੂਣ ਵਾਲੀ ਹੈ ਜੀ?
ਹਾਂ, ਇਹ ਗੱਭਣ ਆ ਵੀਰ ਜੀ।
ਗੱਭਣ ਹੈ ਜੀ।
ਹਾਂਜੀ।
ਕਿੰਨੇ ਕੁ ਦਿਨ ਹਜੇ ਲੈ ਜੂ?
ਇਹ ਵੀਰ ਜੀ 13 ਅਪ੍ਰੈਲ ਨੂੰ ਦਿਨ ਦੇ ਪੂਰੇ ਹੁੰਦੇ ਜੀ।
ਠੀਕ ਆ ਜੀ।
ਹਾਂਜੀ, ਵਿਸਾਖੀ ਵਾਲੇ ਦਿਨ ਜੀ।
13 ਪਏ 8-7 ਦਿਨ ਹਜੇ ਨਾ ਜੀ।
8-7 ਦਿਨ ਅਜੇ ਪਏ ਆ ਜੀ।
ਠੀਕ ਆ ਜੀ।
ਤੇ ਬਾਕੀ ਦੱਸਣ ਮੁਤਾਬਕ ਤੀਸਰਾ ਸੂਆ ਦੱਸ ਕੇ ਆਈ ਆ, ਤੁਸੀਂ ਚੌਥਾ ਲਾ ਲਓ, ਤੀਸਰਾ ਲਾ ਲਓ ਜੀ।
ਜੀ।
ਹਾਂਜੀ, ਉਹ ਕੁਛ ਕਹਿ ਨਹੀਂ ਸਕਦੇ ਆ, ਬਾਕੀ ਆਪਣੇ ਜੋ ਭੈਣ ਭਰਾ ਵੇਂਦੇ ਆਪੇ ਆਪਦੀ ਸਮਝ ਲੈ ਸਕਦੇ ਆ ਜੀ।
ਬਿਲਕੁਲ ਜੀ।
ਹਾਂਜੀ।
ਠੀਕ ਆ ਜੀ, ਦਿਖਾ ਦਿਓ ਵੀਰ ਇਹਨੂੰ ਵੀ। ਬਿਲਕੁਲ ਦੋਸਤੋ ਤੁਸੀਂ ਵੇਖੋਗੇ ਹਾਈਟ ਜਿਹੜੀ ਆ ਦੋਨਾਂ ਮੱਝਾਂ ਦੀ ਸੇਮ ਆ, ਮੀਡੀਅਮ ਹਾਈਟ ਆ, ਭਾਰਾ ਪਿੰਡਾ, ਵਜਨ ਵਾਲੀਆਂ ਪੂਰੀਆਂ, ਠੀਕ ਆ ਜੀ, ਵਜਨਦਾਰ ਪੂਰੀਆਂ ਮੱਝਾਂ ਨੇ। ਆ ਤੀਜੇ ਸੂਏ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ। ਦਿਨ ਹਜੇ 8-7 ਦਿਨ ਹਜੇ ਬਾਕੀ ਆ ਦਿਨ ਪੂਰੇ ਹੋਣ ਦੇ ਵਿੱਚ, ਹੋ ਸਕਦਾ ਵੀ ਪੂਰੇ ਦਿਨਾਂ ਤੋਂ ਉੱਪਰ ਜਿਹੜਾ 2-3 ਦਿਨ ਸਮਾਂ ਉੱਪਰ ਹੋਰ ਵੀ ਲੈ ਜੇ, ਠੀਕ ਆ। ਤੇ ਲੇਵਾ ਜਿਹੜਾ ਦੋਸਤੋ ਭਰਨਾ ਸ਼ੁਰੂ ਕਰ ਦਿੱਤਾ ਤੇ ਥਣ ਜਿਹੜਾ ਲੇਵਾ ਤੁਸੀਂ ਵੇਖੋਗੇ ਹੈ ਪੱਧਰ ਆ ਬਿਲਕੁਲ, ਠੀਕ ਆ ਜੀ, ਬਿਲਕੁਲ ਚੌਰਸ ਲੇਵਾ ਤੇ ਪੱਧਰ ਆ। ਆਹ ਫੇਸ ਕੁਆਲਿਟੀ ਹੈ ਜੀ। ਆਹ ਦੇਖੋ ਜੀ, ਠੀਕ ਆ। ਬਾਕੀ ਵਜਨ ਵਾਲੀ ਪੂਰੀ ਆ। ਆਹ ਇੱਕ ਵਾਰੀ ਮੂੰਹ ਮੱਥਾ ਜਿਹੜਾ ਦੋਸਤੋ ਇੱਕ ਵਾਰੀ ਜ਼ਰੂਰ ਤੁਸੀਂ ਦੇਖ ਲਓ, ਕਿਉਂਕਿ ਹੋ ਸਕਦਾ ਵੀ ਕਿਸੇ ਵੀਰ ਨੇ ਵਿਚਾਰ ਬਣੇ ਮਨ ਦਾ ਆਨਲਾਈਨ ਸੌਦਾ ਕਰਨ ਦਾ, ਤੇ ਫੇਸ ਕੁਆਲਿਟੀ ਚੰਗੀ ਤਰ੍ਹਾਂ ਦੇਖ ਸਕਦੇ ਆ ਜੀ। ਅੱਛਾ ਭਿੰਦੇ ਵੀਰ, ਕੀ ਲੈ ਦੇ ਫਿਰ ਇਹਦਾ ਰੱਖਿਆ?
ਇਹਦਾ ਵੀਰ ਜੀ 72,000 ਰੁਪਈਆ ਲੈ ਦੇ ਜੀ।
72,000।
ਹਾਂਜੀ, ਵੀ ਛੋੜ ਕਰ ਦਾਂਗੇ 2000 ਰੁਪਈਆ ਜੀ।
70 ਦੀ ਹੋ ਜੂਗੀ।
ਹਾਂਜੀ, 70 ਦੀ ਹੋ ਜਾਊਗੀ।
ਠੀਕ ਆ।
ਹਾਂਜੀ।
ਭਾਰੀ ਭੂਰੀ ਵਜਨ ਵਾਲੀ ਤਾਂ ਬਹੁਤ ਹੈ ਬਾਈ।
ਵਜਨ ਵੀਰ ਜੀ ਤੁਸੀਂ ਵੇਖ ਲਓ, ਵਜਨ ਬਹੁਤ ਆ ਜੀ।
ਹਾਂ, ਵਜਨ ਵੱਟਾ ਪੂਰਾ।
ਹਾਂ, ਵਜਨ ਵੱਟਾ ਪੂਰਾ ਜੀ।
ਤੇ ਬਾਕੀ ਵੈਸੇ ਵੀ ਵੇਖੀਏ ਵੀ ਲਹੂ ਪਿੱਤ ਵਾਲੀ ਵੀ ਜੇਕਰ ਦੁੱਧ ਦੀ ਵੀ ਗੱਲ ਕਰੀਏ ਤਾਂ 11-12 ਲੀਟਰ ਇਹਨੂੰ ਆਂਦਾ ਕੁਛ ਨਹੀਂ ਵੈਸੇ।
ਦੁੱਧ ਵੀਰ ਜੀ ਉਹ ਆਂਦੇ 12-13 ਕਿਲੋ ਚੋਂਦੇ ਰਹੇ ਆ। ਕੋਈ ਮੰਨ ਲਓ ਜਿੱਦਾਂ ਡੇਅਰੀ ਡੂਰੀ ਤੇ ਚਲੇ ਗਈ ਤੇ ਚੰਗੀ ਸੇਵਾ ਤੇ ਚਲੇ ਗਈ, ਦੁੱਧ 14 ਕਿਲੋ ਚਵਾ ਦੂਗੀ ਜੀ।
ਚਵਾ ਦੂਗੀ।
ਹਾਂ, ਵਜਨ ਵੱਟੇ ਵਾਲੀ ਪੂਰੀ ਹੈ ਜੀ। ਹਾਂਜੀ।
ਲਓ ਵੀ ਦੋਸਤੋ ਕਰੋ ਚੈੱਕ। ਆਹ ਦੂਰੀ ਤੋਂ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਕਈ ਵਾਰ ਵੀਰਾਂ ਨੂੰ ਕੋਈ ਸਮਝ ਨਾ ਆਉਂਦੀ ਹੋਵੇ ਵਿਖਾਉਣ ਦੇ ਵਿੱਚ ਮੇਰੇ, ਆਹ ਤੁਸੀਂ ਵੇਖ ਸਕਦੇ ਹੋ, ਆਹ ਮੱਝ ਆ, ਬਾਡੀ ਬਣਤਰ ਵੇਖੋਗੇ ਕੋਈ ਲਿੱਸੀ ਫਿੱਕੀ ਨਹੀਂ, ਪੂਰੀ ਹੈਵੀ ਆ, ਬਾਡੀ weight ਪੂਰਾ ਭਾਰੇ ਸਰੀਰ ਵਜਨ ਵਾਲੀ ਆ, ਠੀਕ ਆ। ਤੇ 72,000 ਦੀ ਜਿਹੜੀ ਆ ਦੋਸਤੋ ਲੈ ਦੇ ਆ ਤੇ 2000 ਵੀਰਾਂ ਦਾ ਵੀ ਸਿੱਧਾ ਲੈਸ ਕਰਾਂਗੇ ਵਿੱਚੋਂ, 70,000 ਦੀ ਜਿਹੜੀ ਆ ਹਾਂ ਨਾ ਹੈ, ਠੀਕ ਆ। 70,000 ਦੇ ਵਿੱਚੋਂ ਜਿਹੜਾ ਦੋਸਤੋ ਕੋਈ ਆ ਮੌਕੇ ਤੇ ਕੋਈ ਰੱਸਾ ਛੜਾਈ, ਮੌਕੇ ਦੀ ਗੱਲ ਆ, ਉਹ ਤੁਸੀਂ ਜ਼ਰੂਰ ਜਿਹੜਾ ਤਾਲਮੇਲ ਵੀਰ ਦੇ ਨਾਲ ਬਣਾ ਕੇ ਰੱਖ ਲਿਓ। ਤੇ ਭਿੰਦੇ ਵੀਰ, ਅੱਜ ਤਿੰਨ ਪਸ਼ੂ ਸੀ ਵਿਕਾਊ?
ਹਾਂਜੀ, ਪੰਜ ਜੀ, ਦੋ ਸਵੇਰੇ ਹਾਂਜੀ, ਦੋ ਸੇਲ ਹੋ ਗਏ।
ਦੋ ਸੇਲ ਹੋ ਗਏ ਸੀ ਨਾ? ਠੀਕ ਆ।
ਹਾਂਜੀ।
ਤੇ ਇੱਕ ਆਪਣੇ ਕੰਟੈਕਟ ਨੰਬਰ ਜ਼ਰੂਰ ਦੇ ਦਈਏ ਜੀ।
ਨੰਬਰ ਆਪਣਾ 95923 ਤੇ 75512।
ਹਾਂਜੀ। ਠੀਕ ਹੈ ਜੀ।
ਹਾਂਜੀ।
ਇਹ ਦੋਸਤੋ ਵੀਰ ਭਿੰਦਾ, ਪਿੰਡ ਪੂਨੀਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਠੀਕ ਆ ਜੀ। ਤੇ ਨਾਲ ਵੀਰ ਜੋਬਨ ਖੜਾ ਤੇ ਨਾਲ ਬਾਈ ਭਿੰਦੇ ਵੀਰ ਦਾ ਲੜਕਾ ਖੜਾ, ਠੀਕ ਆ। ਸੋ ਇਹ ਵੀ ਬਾਈ ਇੱਕ ਤੁਹਾਡੀ ਵੀ ਟੀਮ ਹੀ ਆ ਯਾਰ, ਹਨਾ?
ਹਾਂਜੀ, ਸਾਡੀ ਤੇ ਇਹਨਾਂ ਦੀ ਟੀਮ ਹੀ ਆ ਜੀ।
ਟੀਮ ਹੀ ਆ ਬਾਈ, ਵਰਕ ਤੁਸੀਂ ਟੀਮ ਵਰਕ ਕਰਦੇ ਹੋ।
ਹਾਂਜੀ।
ਪਸ਼ੂ ਲੱਭਣ ਤੋਂ ਲੈ ਕੇ ਪਸ਼ੂ ਸੇਲ ਦਾ, ਹਨਾ ਵੀ ਹਰ ਇੱਕ ਚੀਜ਼ ਵਿੱਚ ਮੈਨੇਜਮੈਂਟ ਜਿਹੜੀ ਆ ਤੁਹਾਡੇ ਤਿੰਨਾਂ ਨੂੰ।
ਹਾਂਜੀ, ਨਾਲ ਜਾਂਦੇ ਆ ਜੀ।
ਨਾਲ ਜਾਂਦੇ ਆ।
ਹਾਂਜੀ।
ਠੀਕ ਆ। ਤੇ ਵਧੀਆ ਪਸ਼ੂ ਹੁੰਦੇ ਆ ਦੋਸਤੋ ਭਿੰਦੇ ਵੀਰ ਦੇ ਕੋਲੇ, ਤੁਸੀਂ ਜਿਹੜਾ ਸਮੇਂ-ਸਮੇਂ ਦੇ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਹੋ, ਪੁੱਛਦੇ ਰਿਹਾ ਕਰੋ। ਪਸ਼ੂ ਆ ਜਿਹੜੇ ਦੋਸਤੋ ਨਵੇਂ ਪੁਰਾਣੇ ਆ, ਆਉਂਦੇ ਜਾਂਦੇ ਰਹਿੰਦੇ ਆ, ਡੇਲੀ ਅਪਡੇਟ ਆ ਜਿਹੜੇ ਹੁੰਦੇ ਰਹਿੰਦੇ ਆ। 9592375512 ਵੀਰ ਭਿੰਦੇ ਦੇ ਸੰਪਰਕ ਨੰਬਰ ਨੇ, ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦਾਂਗੇ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।